ਪੰਜਾਬ ਦੇ ਵਿੱਚ ਇੱਕ ਐਸਾ ਠੱਗ ਜਿਸ ਨੇ ਲਗਾਤਾਰ ਦਸ ਸਾਲ ਬੈਂਕਾਂ ਦੇ ਵੱਖੋ ਵੱਖਰੇ ATM ਦੇ ਵਿੱਚੋਂ ਪੈਸੇ ਕਢਵਾਏ ਨੇ, ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਜਗਰਾਉਂ ਪੁਲਿਸ ਨੂੰ ਉਸ ਠੱਗ ਦੇ ਬਾਰੇ ਪਤਾ ਲੱਗਦਾ ਹੈ ਤੇ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਪਿਛਲੇ ਦਸਾਂ ਸਾਲਾਂ ਤੋਂ ਲਗਾਤਾਰ ਉਹ ਠੱਗੀਆਂ ਮਾਰਦਾ ਆ ਰਿਹਾ ਹੈ ਔਰ ਵੱਖੋ ਵੱਖਰੇ ਬੈਂਕਾਂ ਦੇ ਲਗਭਗ ਅੱਸੀ ATM ਕਾਰਡ ਉਹਦੇ ਕੋਲੋਂ ਬਰਾਮਦ ਹੋਏ ਨੇ। ਉਹ ਠੱਗ ਕੌਣ ਹੈ, ਜਗਰਾਉਂ ਪੁਲਿਸ ਦੇ ਹੱਥ ਇਹ ਕਾਮਯਾਬੀ ਕਿਵੇਂ ਲੱਗੀ ਔਰ ਜਗਰਾਉਂ ਪੁਲਿਸ ਨੇ ਜੋ ਜਾਣਕਾਰੀ ਸਾਂਝੀ ਕੀਤੀ ਹੈ ਔਰ ਇੱਕ ਤਸਵੀਰ ਜਾਰੀ ਹੋਈ ਹੈ ਜਿਸ ਦੇ ਵਿੱਚ ਉਹ ਠੱਗ ਖੜਾ ਦਿਖਾਈ ਦੇ ਰਿਹਾ ਹੈ। ਜਗਰਾਉਂ ਦੇ ਵਿੱਚ ATM ਕਾਰਡ ਬਦਲ-ਬਦਲ ਕੇ ਠੱਗੀ ਕਰਨ ਵਾਲਾ ਕਾਬੂ ਆਇਆ ਪੁਲਿਸ ਦੇ। ਸਤਾਰਾਂ ਬੈਂਕਾਂ ਦੇ ਲਗਭਗ ਉਨਾਸੀ ਕਾਰਡ ਬਰਾਮਦ ਹੋਏ ਨੇ। ਦਸ ਸਾਲ ਤੋਂ ਉਹ ਬਜ਼ੁਰਗਾਂ ਨੂੰ ਟਾਰਗੇਟ ਕਰਦਾ ਆਉਂਦਾ ਸੀ। ਦਰਅਸਲ ਆਮ ਤੌਰ ਤੇ ਦੇਖਿਆ ਜਾਂਦਾ ਜਿਹੜੇ ਘੱਟ ਪੜ੍ਹੇ ਲਿਖੇ ਨੇ ਜਾਂ ਖਾਸ ਕਰਕੇ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਨਜ਼ਰ ਜਿਨ੍ਹਾਂ ਦੀ ਕਮਜ਼ੋਰ ਹੋ ਚੁੱਕੀ ਹੈ, ਉਹ ਜ਼ਿਆਦਾਤਰ ਮੌਕੇ ਉੱਤੇ ATM ਦੇ ਉੱਤੇ ਹੈਲਪ ਮੰਗ ਲੈਂਦੇ ਨੇ ਲੋਕਾਂ ਦੀ ਕਿ ਮੈਨੂੰ ਪੈਸੇ ਕਢਵਾਉਣ ਦੇ ਵਿੱਚ ਮਦਦ ਕੀਤੀ ਜਾਵੇ। ਪਰ ਜਦੋਂ ਇਸ ਤਰ੍ਹਾਂ ਦੇ ਠੱਗ ਟੱਕਰ ਜਾਂਦੇ ਨੇ ਬਜ਼ੁਰਗਾਂ ਨੂੰ ਤਾਂ ਉਹਨਾਂ ਨੂੰ ਲੈਣੀਆਂ ਦੀਆਂ ਦੇਣੀਆਂ ਪੈ ਜਾਂਦੀਆਂ ਨੇ, ਯਾਨੀ ਕਿ ਉਹਨਾਂ ਦੇ ਆਪਣੀ ਮਿਹਨਤ ਦੀ ਕਿਰਤ ਦੀ ਕਮਾਈ, ਖਾਸ ਕਰਕੇ ਕਈ ਪੈਨਸ਼ਨਰ ਹੁੰਦੇ ਨੇ, ਉਹਨਾਂ ਦੀ ਜਿਹੜੀ ਕਮਾਈ ਹੈ ਉਹ ਠੱਗ ATM ਦੇ ਵਿੱਚੋਂ ਕਢਵਾ ਲੈਂਦਾ ਸੀ। ਜਗਰਾਉਂ ਦੇ ਵਿੱਚ ਬਜ਼ੁਰਗਾਂ ਨੂੰ ਤੇ ਅਨਪੜ੍ਹ ਲੋਕਾਂ ਨੂੰ ATM ਕਾਰਡ ਬਦਲ ਕੇ ਉਹਨਾਂ ਦੇ ਖਾਤੇ ਵਿੱਚੋਂ ਪੈਸੇ ਉਡਾਉਣ ਵਾਲਾ ਸ਼ਾਤਰ ਠੱਗ ਹੁਣ ਫੜਿਆ ਗਿਆ। ਪੁਲਿਸ ਵੱਲੋਂ ਉਸ ਮੁਲਜ਼ਮ ਦੇ ਕੋਲੋਂ ਸਤਾਰਾਂ ਅਲੱਗ-ਅਲੱਗ ਬੈਂਕਾਂ ਦੇ ਉਨਾਸੀ ATM ਕਾਰਡ ਬਰਾਮਦ ਹੋਏ ਨੇ। ਪੁਲਿਸ ਨੂੰ ਸ਼ੱਕ ਹੈ ਕਿ ਮੁਲਜ਼ਮ ਨੇ ਲੋਕਾਂ ਤੋਂ ATM ਬਦਲ-ਬਦਲ ਕੇ ਉਹਨਾਂ ਦੇ ਖਾਤਿਆਂ ਤੋਂ ਪੈਸੇ ਕਢਵਾਏ ਹੋਣਗੇ। ਪੁਲਿਸ ਨੇ ਮੁਲਜ਼ਮ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਵੀ ਲਿਆ। ਹੁਣ ਇਸ ਪੁਲਿਸ ਰਿਮਾਂਡ ਦੇ ਵਿੱਚ ਪਤਾ ਲੱਗੇਗਾ ਕਿ ਆਖਰਕਾਰ ਇਹ ਸ਼ਾਤਰ ਠੱਗ ਕਿਵੇਂ ਵਿਉਂਤ ਘੜਦਾ ਹੈ, ਅਨਪੜ੍ਹਾਂ ਨੂੰ ਖਾਸ ਕਰਕੇ ਤੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਔਰ ਉਹਨਾਂ ਦੇ ATM ਬਦਲ ਲੈਂਦਾ ਸੀ ਔਰ ATM ਬਦਲ ਕੇ ਪੈਸੇ ਕਢਵਾਉਂਦਾ ਸੀ। ਇਹ ਕਿਵੇਂ ਸਾਰਾ ਕਾਸੇ ਨੂੰ ਅੰਜਾਮ ਦਿੱਤਾ ਦਿੰਦਾ ਸੀ? ਕੀ ਇਸ ਕੋਲੋਂ ਮਦਦ ਮੰਗਣ ਵਾਲੇ ਜਾਂ ATM ਕੋਲ ਹੀ ਇਸ ਦਾ ਡੇਰਾ ਲੱਗ ਜਾਂਦਾ ਸੀ ਕਿ ਜਿਹੜੇ ਹੈਲਪ ਮੰਗਦੇ ਸੀ ਤੇ ਉਹਨਾਂ ਦੇ ATM ਪਿੰਨ ਵੀ ਇਸ ਦੇ ਕੋਲ ਚਲੇ ਜਾਂਦੇ ਸੀ ਤੇ ATM ਬਦਲ ਕੇ ਫਿਰ ਪੈਸੇ ਕਢਵਾਉਣ ਦੀ ਕਿਵੇਂ ਵਿਉਂਤਬੰਦੀ ਘੜਦਾ ਸੀ ਤੇ ਲੰਮਾ ਸਮਾਂ ਇਹ ਕਿਵੇਂ ਇਸ ਵਿਉਂਤ ਨੂੰ ਬੁਣਦਾ ਰਿਹਾ ਤੇ ਠੱਗਦਾ ਰਿਹਾ, ਆਖਰਕਾਰ ਛੇਤੀ ਇਹ ਕਾਬੂ ਕਿਉਂ ਨਹੀਂ ਆਇਆ? ਇਸ ਦੇ ਬਾਰੇ ਹੁਣ ਇਨਵੈਸਟੀਗੇਸ਼ਨ ਵਿੱਚ ਪਤਾ ਲੱਗੇਗਾ ਕਿ ਸ਼ਾਤਰ ਠੱਗ ਠੱਗੀਆਂ ਨੂੰ ਅੰਜਾਮ ਕਿਵੇਂ ਕਿਵੇਂ ਦਿੰਦਾ ਰਿਹਾ। ਦਰਅਸਲ ਡੀਐਸਪੀ ਦਾਖਾ ਨੇ ਜਿਹੜੇ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਥਾਣਾ ਦਾਖਾ ਦੀ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਸੁਮਿਤ ਕੁਮਾਰ ਨਾਮ ਦੇ ਇਸ ਠੱਗ ਨੂੰ ਫੜ ਲਿਆ। ਲੁਧਿਆਣਾ ਦੇ ਮੁਹੱਲਾ ਕੋਟ ਮੰਗਲ ਸਿੰਘ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ ਇਹ ਸ਼ਾਤਰ ਠੱਗ, ਜੋ ਕਿ ਬੈਂਕ ATM ਦੇ ਬਾਹਰ ਖੜਾ ਹੋ ਕੇ ਬਜ਼ੁਰਗਾਂ ਨੂੰ ATM ਚਲਾਉਣ ਚਲਾਉਣ ਦੇ ਨਾ ਜਾਣ ਦੇ ਵਿੱਚ ਉਹਨਾਂ ਨੂੰ ਨਿਸ਼ਾਨਾ ਬਣਾਉਂਦਾ ਸੀ। ਪਾਸਵਰਡ ਦੇਖ ਕੇ ATM ਕਾਰਡ ਬਦਲ ਲੈਂਦਾ ਸੀ। ਪਹਿਲਾਂ ਜਿਹੜਾ ਇਹ ਮੁਲਜ਼ਮ ਹੈ, A T M ਦੇ ਵਿੱਚੋਂ ਪੈਸੇ ਕਢਵਾਉਣ ਆਏ ਲੋਕਾਂ ਨੂੰ ਬੜੀ ਚਲਾਕੀ ਦੇ ਨਾਲ ਪਾਸਵਰਡ ਦੇਖਦਾ ਔਰ ਫਿਰ ਉਹਨਾਂ ਦੀ ਮਦਦ ਕਰਨ ਦੇ ਬਹਾਨੇ ਉਹਨਾਂ ਦੇ ਨਾਲ ਚਤੁਰਾਈ ਦੇ ਨਾਲ A T M card ਬਦਲ ਲੈਂਦਾ ਸੀ ਤੇ ਤੁਰੰਤ ਦੂਸਰੇ A T M ਵਿੱਚ ਜਾ ਕੇ ਬੈਂਕ ਖਾਤਿਆਂ ਵਿੱਚੋਂ ਪੈਸੇ ਕਢਵਾ ਲੈਂਦਾ ਸੀ। ਪਰ ਜੇਕਰ ਦਸ ਸਾਲ ਤੋਂ ਇਸ ਤਰ੍ਹਾਂ ਕਰ ਰਿਹਾ ਸੀ ਤੇ ਕੀ ਇਸ ਤੋਂ ਪਹਿਲਾਂ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਜਾਂ ਫਿਰ ਬਜ਼ੁਰਗ ਹੋਣ ਕਰਕੇ ਕੋਈ ਪੈਰਵਾਈ ਨਹੀਂ ਕਰ ਸਕਿਆ ਇਸ ਠੱਗ ਨੂੰ ਕਾਬੂ ਕਰਵਾਉਣ ਦੇ ਲਈ? ਕੀ ਇਸ ਕਰਕੇ ਲੰਮਾ ਸਮਾਂ ਠੱਗੀਆਂ ਮਾਰਦਾ ਰਿਹਾ? ਹਾਲਾਂਕਿ ਜਦੋਂ ਪੀੜਤਾਂ ਨੂੰ ਪਤਾ ਲੱਗਦਾ ਸੀ, ਜਦ ਤੱਕ ਬੈਂਕ ਦੇ ਵਿੱਚੋਂ ਪੈਸਾ ਨਿਕਲ ਜਾਂਦੇ ਸੀ ਤੇ ਉਹਨਾਂ ਦੇ ਮੈਸੇਜ ਮੋਬਾਈਲ ਵਿੱਚ ਆਉਂਦਾ ਸੀ, ਉਸ ਤੋਂ ਹੀ ਪਤਾ ਲੱਗਦਾ ਸੀ ਕਿ ਉਹ ਠੱਗੇ ਗਏ ਨੇ। ਪੁਲਿਸ ਨੇ ਮੁਲਜ਼ਮ ਤੋਂ H D F C bank ਦੇ A T M card ਤੇਰਾਂ ਬਰਾਮਦ ਕੀਤੇ ਨੇ। ਇਸੇ ਤਰ੍ਹਾਂ ਪੰਜਾਬ ਨੈਸ਼ਨਲ ਬੈਂਕ ਦੇ ਪੰਦਰਾਂ A T M ਬਰਾਮਦ ਕੀਤੇ ਨੇ। ਸਟੇਟ ਬੈਂਕ ਆਫ ਇੰਡੀਆ ਦੇ ਤੇਰਾਂ A T M ਨੇ ਜਿਹੜੇ ਉਸ ਤੋਂ ਬਰਾਮਦ ਕੀਤੇ ਨੇ। ਐਕਸਿਸ ਬੈਂਕ ਪ੍ਰਾਈਵੇਟ ਬੈਂਕ ਦੇ ਅੱਠ A T M ਬਰਾਮਦ ਕੀਤੇ ਨੇ। ਯੂਕੋ ਬੈਂਕ ਦੇ ਤਿੰਨ A T M, I C I C I bank ਦੇ ਦੋ A T M, bank of Baroda ਦੇ ਤਿੰਨ A T M, bank of India ਦੇ ਚਾਰ, ਯੂਨੀਅਨ ਬੈਂਕ ਦੇ ਤਿੰਨ, I D B I ਦੇ ਦੋ ਤੇ ਕੇਨਰਾ ਬੈਂਕ ਦੇ ਤਿੰਨ, ਏ ਬੀ ਲਘੂ ਵਿੱਤ ਬੈਂਕ ਦੇ ਜਿਹੜੇ ਨੇ ਦੋ A T M, Punjab Gramin bank ਦਾ ਇੱਕ A T M, J and K bank ਦੇ ਦੋ A T M, cooperative bank ਦਾ ਇੱਕ A T M, capital small finance bank ਦਾ ਇੱਕ A T M, Punjab and Sind bank ਦੇ ਦੋ A T M ਤੇ ਇੰਡੀਅਨ ਬੈਂਕ ਦਾ ਇੱਕ A T M। ਇਸ ਤਰ੍ਹਾਂ ਵੱਖੋ ਵੱਖਰੀਆਂ ਸਰਕਾਰੀ ਤੇ ਗੈਰ ਸਰਕਾਰੀ ਬੈਂਕਾਂ ਦੇ ਸਤਾਰਾਂ A T M ਉਸ ਤੋਂ ਬਰਾਮਦ ਹੋਏ, ਉਨਾਸੀ A T M ਜਿਹੜੇ ਉਸ ਤੋਂ ਬਰਾਮਦ ਹੋਏ ਨੇ ਸਤਾਰਾਂ ਵੱਖ-ਵੱਖ ਬੈਂਕਾਂ ਦੇ। ਦਸ ਸਾਲ ਤੋਂ ਕਰ ਰਿਹਾ ਸੀ ਠੱਗੀਆਂ, ਡੀਐਸਪੀ ਨੇ ਜਾਣਕਾਰੀ ਦਿੱਤੀ ਹੈ। ਪੁਲਿਸ ਨੂੰ ਜਦੋਂ ਇਸ ਮੁਲਜ਼ਮ ਦੇ ਬਾਰੇ ਗਹਿਰਾਈ ਤੋਂ ਪੁੱਛਗਿੱਛ ਕੀਤੀ ਗਈ ਹੈ, ਮੁੱਢਲੀ ਜਾਣਕਾਰੀ 'ਚ ਪਤਾ ਲੱਗਿਆ ਕਿ ਉਸਨੇ ਕਿੰਨੇ ਲੋਕਾਂ ਨੂੰ ਠੱਗਿਆ, ਉਸ ਦੇ ਨਾਲ ਕੌਣ-ਕੌਣ ਸ਼ਾਮਲ ਹੈ ਸੀ ਜਾਂ ਨਹੀਂ ਸੀ, ਅਗਲੇਰੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗ ਜਾਵੇਗਾ। ਡੀਐਸਪੀ ਦੇ ਮੁਤਾਬਕ ਪਿਛਲੇ ਦਸ ਸਾਲ ਤੋਂ ਇਹ ਠੱਗੀਆਂ ਦਾ ਕਾਰੋਬਾਰ ਬਣਾ ਰੱਖਿਆ ਸੀ ਉਸਨੇ। ਉਸ ਦੇ ਖਿਲਾਫ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਪੰਜ ਕੇਸ ਪਹਿਲੋਂ ਤੋਂ ਦਰਜ ਨੇ। ਪਹਿਲਾ ਕੇਸ ਦੋ ਹਜ਼ਾਰ ਪੰਦਰਾਂ ਵਿੱਚ ਲੁਧਿਆਣਾ ਦੇ ਵਿੱਚ ਦਰਜ ਹੋਇਆ ਸੀ। ਇਸ ਤੋਂ ਬਾਅਦ ਵੀਹ ਸੌ ਬਾਈ ਦੇ ਵਿੱਚ ਫਤਿਹਗੜ੍ਹ ਸਾਹਿਬ 'ਚ, ਧੂਰੀ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਥਾਣਾ ਸਿਟੀ ਜਗਰਾਉਂ ਦੇ ਵਿੱਚ, ਵੀਹ ਸੌ ਚੌਵੀ ਦੇ ਵਿੱਚ ਸਮਰਾਲਾ ਖੰਨੇ ਦੇ ਵਿੱਚ ਕੇਸ ਦਰਜ ਹੋਇਆ ਸੀ। ਉਹ ਛੇ ਵੱਖੋ ਵੱਖਰੇ ਮਾਮਲਿਆਂ ਦੇ ਵਿੱਚ ਹੁਣ ਨਾਮਜ਼ਦ ਹੈ ਤੇ ਪੁਲਿਸ ਮੁਲਜ਼ਮ ਦੇ ਪੂਰੇ ਨੈਟਵਰਕ ਦੀ ਜਾਂਚ ਕਰ ਰਹੀ ਹੈ। ਡੀਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਅਗਰ ਕਿਸੇ ਵੀ A T M ਨੂੰ ਨਹੀਂ ਚਲਾਉਣਾ ਆਉਂਦਾ ਤਾਂ ਉਹ ਆਪਣੇ ਪਰਿਵਾਰ ਦੇ ਕਿਸੇ ਵਿਅਕਤੀ ਨੂੰ ਨਾਲ ਲਿਜਾ ਕੇ ਪੈਸੇ ਜ਼ਰੂਰ ਬੈਂਕ ਵਿੱਚੋਂ ਕਢਵਾਇਆ ਕਰਨ ਜਾਂ ਕਿਸੇ ਬੈਂਕ ਕਰਮਚਾਰੀ ਦੀ ਮਦਦ ਲਈ ਜਾ ਸਕਦੀ ਹੈ, ਪਰ ਕਦੇ ਵੀ ਕਿਸੇ ਅਣਜਾਣ ਵਿਅਕਤੀ ਤੋਂ ਇਸ ਤਰ੍ਹਾਂ A T M ਦੀ ਵਰਤੋਂ ਕਰਨ ਲੱਗਿਆਂ ਮਦਦ ਨਾ ਲਈ ਜਾਵੇ। ਇਸ ਤਰ੍ਹਾਂ ਤੁਸੀਂ ਵੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। A T M ਦੇ ਅੰਦਰ ਕਿਸੇ ਦੇ ਸਾਹਮਣੇ ਪਾਸਵਰਡ ਨਹੀਂ ਲਗਾਉਣਾ ਚਾਹੀਦਾ। ਅਗਰ ਕੋਈ A T M ਦੇ ਅੰਦਰ ਆ ਕੇ ਪੈਸੇ ਕਢਵਾਉਂਦਾ ਹੈ ਤਾਂ ਉਸ ਵਿਅਕਤੀ ਨੂੰ ਬਾਹਰ ਖੜੇ ਹੋਣ ਦੀ ਪਹਿਲਾਂ ਅਪੀਲ ਕਰੋ ਤੇ ਫਿਰ ਹੀ ਇਕੱਲੇ ਤੁਸੀਂ A T M ਨੂੰ ਵਰਤੋ ਤੇ ਪੈਸੇ ਕਢਵਾਓ। ਇਸ ਤਰ੍ਹਾਂ ਦੀਆਂ ਕੁਝ ਸਾਵਧਾਨੀਆਂ ਦੇ ਨਾਲ ਬਚਿਆ ਜਾ ਸਕਦਾ, ਨਹੀਂ ਤਾਂ ਇਸ ਤਰ੍ਹਾਂ ਦੇ ਸ਼ਾਤਰ ਠੱਗ ਜਿਸ ਨੂੰ ਕਾਬੂ ਕੀਤਾ ਗਿਆ ਜਗਰਾਉਂ ਪੁਲਿਸ ਦੇ ਵੱਲੋਂ, ਉਹ ਤੁਹਾਡੇ ਨਾਲ ਵੀ ਕਿਤੇ ਨਾ ਕਿਤੇ ਠੱਗੀ ਕਰ ਸਕਦੇ ਨੇ। ਤੇ ਦਸ ਸਾਲ ਤੋਂ ਲਗਾਤਾਰ ਵੱਖੋ ਵੱਖਰੀਆਂ ਬੈਂਕਾਂ ਦੇ A T M ਬਜ਼ੁਰਗਾਂ ਨੂੰ ਤੇ ਅਨਪੜ੍ਹਾਂ ਨੂੰ ਨਿਸ਼ਾਨਾ ਬਣਾ ਕੇ ਉਹ ਠੱਗ A T M ਵਰਤਦਾ ਰਿਹਾ ਤੇ ਇਸ ਤਰ੍ਹਾਂ ਕੁਝ ਹੀ ਸਮੇਂ ਦੇ ਵਿੱਚ ਉਸਨੇ ਕਿੰਨੇ ਪੈਸੇ ਠੱਗੇ ਹੋਣਗੇ, ਕਿੰਨੇ ਦਿਨਾਂ ਤੋਂ। ਇਸ ਦੀ ਹੁਣ ਅਗਲੇਰੀ ਜਾਂਚ ਦੇ ਵਿੱਚ ਵੀ ਪਰਦਾਫਾਸ਼ ਹੋ ਜਾਣਾ ਕਿ ਕੀ ਉਹ ਇਕੱਲਾ ਵਿਅਕਤੀ ਸੀ ਜਾਂ ਫਿਰ ਇੱਕ ਪੂਰੇ ਦਾ ਪੂਰਾ ਗੈਂਗ ਤੇ ਇੱਕ ਨੈਟਵਰਕ ਚੱਲਦਾ ਹੈ ਠੱਗਾਂ ਦਾ, ਜਿਸ ਦੇ ਤਹਿਤ ਉਸਨੇ ਬਜ਼ੁਰਗਾਂ ਨੂੰ ਤੇ ਅਨਪੜ੍ਹਾਂ ਨੂੰ ਨਿਸ਼ਾਨਾ ਬਣਾਇਆ। ਫਿਲਹਾਲ ਜਗਰਾਉਂ ਪੁਲਿਸ ਦੇ ਵੱਲੋਂ ਇਹੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜਦ ਤੱਕ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੋਂ ਬਾਅਦ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ ਤੇ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਹਾਨੂੰ ਵੀ ਚੁਕੰਨੇ ਹੋ ਕੇ ਚੱਲਣ ਦੀ ਲੋੜ ਹੈ, ਸਾਵਧਾਨੀ ਦੇ ਨਾਲ ATM ਵਰਤਣ ਦੀ ਲੋੜ ਹੈ। ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।